ਤਬੀ ਤુલਸੀ ਜਦ ਮਥਰਾ ਦੇ ਚਾਇਨਾ ਭਗਤ ਸਨ ਬੜੇ ਵੱਡੇ ਜਗਾ ਜਗਾ ਕਥਾ ਕਰਦੇ ਸਨ ਆਪਣੇ ਗੁਨਾਏ ਉਸ ਗ੍ਰੰਥ ਦੀ ਕਥਾ ਕਰਦੇ ਨੇ ਜਿਸਨੂੰ ਉਹਨਾਂ ਨੇ ਖੁਦ ਲਿਖਿਆ ਸੀ ਰਾਮਾਇਣ ਇਹ ਉਹਨਾਂ ਦਾ ਲਿਖਿਆ ਹੋਇਆ ਹੈ ਰਾਮ ਦਾ ਅਗਰ ਬਹੁਤ ਵੱਡਾ ਪ੍ਰਚਾਰ ਹੋਇਆ ਭਾਰਤ ਦੇ ਤੇ ਤੁਲਸੀ ਦੇ ਰਹੇ ਜਗਾ ਜਗਾ ਉਸਨੇ ਆਪਣੀ ਰਚੀ ਹੋਈ ਆਪਣੀ ਲਿਖੀ ਹੋਈ ਰਾਮਾਇਣ ਦੀ ਕਥਾ ਕੀਤੀ ਲੋਕਾਂ ਦੇ ਹਿਰਦਿਆਂ ਨੂੰ ਰਾਮ ਨਾਲ ਜੋੜ ਉਹ ਜਦ ਮਥਰਾ ਦੇ ਚਾਇਆ ਤੋਂ ਮਥਰਾ ਦੇ ਸਾਰੇ ਮੰਦਰ ਕ੍ਰਿਸ਼ਨ ਦੇ ਕਿਤੀ ਆਸ ਆਮ ਦੇ ਮੰਦਰ ਨੇ ਜਵਾਰ ਕਾ ਦੇਸ਼ ਮੰਦਰ ਦੇ ਚ ਉਸ ਨੇ ਕਥਾ ਕਰਨੀ ਅੰਦਰ ਵਿੱਚ ਮੂਰਤੀ ਸ੍ਰੀ ਕ੍ਰਿਸ਼ਨ ਦੀ ਉਰਲੀ ਹਾਥਿਸ਼ ਨਾਚਰਿਆ ਨਾਲ ਰਾਗਾ ਤੁਲਸੀ ਆਏ ਨੇ ਮੱਥਾ ਨਹੀਂ ਜੋਗਾ ਪੁਜਾਰੀ ਨੇ ਇਤਰਾਜ਼ ਕੀਤਾ ਜਗਾ ਜਗਾ ਕਥਾ ਕਰਦੇ ਬਹੁਤ ਵੱਡੇ ਗੈਨੀ ਕਹ ਲੈਂਦੇ ਹੋ ਭਗਤ ਕਹ ਲੈਂਦੇ ਹੋ ਕਿ ਹੰਕਾਰ ਇਤਨਾ ਹੋ ਗਿਆ ਤੂੰ ਸਿਰ ਨਹੀਂ ਝੁਕਾਇਆ ਮੱਥਾ ਨਹੀਂ ਤੋ ਫਤਨ ਤੇ ਤੁਲਸੀ ਨੇ ਕੀ ਕਿਹਾ ਕਉ ਕਿ ਕਵੀ ਤੇ ਸੰ ਮੈਂ ਉਹਦੇ ਅਗੋਂ ਝੁਕ ਸਕਦਾ ਜਿਹਦੇ ਕੋਲ ਧਨਸ਼ਵਾਨ ਹੈ ਜਿਹਦੇ ਕੋਲ ਤੇ ਮੁਰਲੀ ਹੈ ਮੈਂ ਮੁਰਲੀ ਧਰਦਾ ਪੁਜਾਰੀ ਨਹੀਂ ਆ ਮੈਂ ਧਨਸ਼ਧਾਰੀ ਦਾ ਪੁਜਾਰੀ ਮੈਂ ਕ੍ਰਿਸ਼ਨ ਦਾ ਪੁਜਾਰੀ ਨਹੀਂ ਆ ਮੈਂ ਰਾਮ ਦਾ ਪੁਜਾਰੀ ਮੇਰਾ ਇਸ਼ਟ ਕ੍ਰਿਸ਼ਨ ਨਹੀਂ ਹੈ ਮੇਰਾ ਇਸ਼ਟ ਰਾਮ ਇੰਨਾ ਵੱਡਾ ਭਗਤ ਕਿਤਨਾ ਵੱਡਾ ਗੈ ਨਹੀਂ ਵੀ ਐਸਾ ਕਹਿੰਦਾ